ਜੀ, ਮਿਤੀ 9/1/25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਦੇ ਬਿਆਨ ਤੇ FIR number 3 ਦਰਜ ਕੀਤੀ ਸੀ 10/1/25 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ। ਸੱਤ ਦੋਸ਼ੀ ਉਹਨਾਂ ਨੇ FIR ਦੇ ਵਿੱਚ ਨਾਮਜ਼ਦ ਕਰਾਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ, ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦੌਰਾਨੇ ਤਫਤੀਸ਼ ਚਾਰ ਮੁਲਜ਼ਮ ਹੋਰ ਨਾਮਜ਼ਦ ਹੋਏ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ, ਯਾਨੀ ਕਿ ਟੋਟਲ 10 ਮੁਲਜ਼ਮ ਅਸੀਂ ਨਾਮਜ਼ਦ ਕਰ ਲਏ। ਇਹਦਾ ਜਿਹੜਾ ਮੇਨ ਮੁਲਜ਼ਮ ਸੀ, ਉਹਦਾ ਨਾਂ ਹੈ, ਹਾਂ, ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾਂ ਦਲੇਰ ਸਿੰਘ, ਇਹਦੇ ਨਾਂ ਨੇ, ਇਹਨੂੰ ਅਰੈਸਟ ਕਰ ਲਿਆ। ਹੁਣ ਅੱਜ ਇਹਨਾਂ ਦਾ ਰਿਮਾਂਡ ਲੈ ਕੇ, ਰਿਮਾਂਡ ਮਿਲ ਗਿਆ ਨਾ ਮੈਡਮ? ਹਾਂ, ਹੁਣ ਪੇਸ਼ ਕਰਨੇ, ਪੇਸ਼ ਕਰਕੇ ਰਿਮਾਂਡ ਲਵਾਂਗੇ। ਅਗਲੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਹੈ, ਕੀ ਹਥਿਆਰ ਵਰਤਿਆ ਹੈ, ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁਲਜ਼ਮ ਹੈ, ਇਹਨਾਂ ਤੋਂ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ।
ਇਹ ਪਿੰਡ ਵਾਲੇ ਸਰ, ਪਿੰਡ ਦੇ?
ਇਹ ਪਿੰਡ ਦੇ ਹੀ ਹੈ।
ਸਰ, ਮੇਨ ਕਾਰਨ ਕੀ ਹੈ? ਸਰ, ਇੱਕ ਮਿੰਟ। ਇੱਕ ਸਰ, ਮੇਨ ਕਾਰਨ ਕੀ ਹੋਇਆ ਵੀ ਸੱਤ ਅੱਠ ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ? ਕੀ ਮੇਨ ਕਾਰਨ ਕੀ ਸੀਗਾ?
ਕਾਰਨ ਤਾਂ ਜੀ ਇਹ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਜਿਹੜਾ ਮੇਨ ਮੁਲਜ਼ਮ ਆ। ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜ ਭੰਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ। ਇਹ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੈਨੀ 'ਚ ਪਾਇਆ ਤੇ ਮੁੜ ਕੇ ਉਹ ਛਿੜਕ ਕੇ ਅੱਗ ਲਾਉਂਦੇ ਰਹੇ। ਜਿਵੇਂ ਕਿਸੇ ਦਾ ਸੰਦੂਕ ਆ, ਉਹ ਭੰਨਿਆ, ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ, ਇਸ ਤਰ੍ਹਾਂ ਕੀਤਾ ਇਹਨਾਂ ਨੇ। ਬਾਕੀ ਅਜੇ ਉਹਨਾਂ ਦੀ ਹੁਣ ਪੁੱਛਗਿੱਛ ਅਜੇ ਜਾਰੀ ਆ, ਅੱਜ ਰਿਮਾਂਡ ਲੈ ਲਾਂਗੇ।
ਨੁਕਸਾਨ ਵਗੈਰਾ ਕਿੰਨਾ ਕੁ?
ਨੁਕਸਾਨ ਕੱਪੜਿਆਂ ਵਗੈਰਾ ਦਾ ਹੋਇਆ, ਮਕਾਨਾਂ ਦਾ ਹੋਇਆ। ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਆ, ਜਿਹੜੇ ਮੁਲਜ਼ਮ ਆ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ। ਉਹ ਬਸਤੀ, ਸਾਰੀ ਬਸਤੀ ਮਤਲਬ ਐਸਸੀ ਭਰਾਵਾਂ ਦੀ ਆ।
ਸਰ, ਪੀੜਤ ਵਿਅਕਤੀਆਂ ਚਾਹੁੰਦੇ
ਜੋ ਵੀ ਮਤਲਬ ਇਹ ਕਹਿੰਦੇ ਆ ਕੋਈ ਚਿੱਟੇ ਵਾਲੀ ਗੱਲ ਆ, ਉਹ ਤਸਦੀਕ ਕੀਤੀ ਜਾਊਗੀ। ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ, ਉਹਦੀ ਗੱਲ ਦੀ ਪੂਰੀ ਉਹਦੀ ਤਸੱਲੀ ਕਰਾਈ ਜਾਊ। ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ, ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਏ ਆ, ਸਾਰਾ ਭਾਈਚਾਰਾ ਹੀ ਆ ਜੇ ਦੇਖੀਏ।
ਸਰ, ਪਰਿਵਾਰ
ਦੋਸ਼ੀਆਂ ਨੇ ਜਿਹੜਾ ਦੱਸਿਆ, ਇਹ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ। ਜਿਹੜੇ ਘਰ 'ਚ ਵੜਦੇ ਸੀ, ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ। ਉਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ ਉਹਨਾਂ ਨੂੰ ਘਰਾਂ 'ਚੋਂ, ਵੀ ਜੋ ਸਮਾਨ ਸੀ ਉਹਤੇ ਪੈਟਰੋਲ ਛਿੜਕ ਕੇ ਉਹ ਅੱਗ ਲਾ ਦਿੰਦੇ ਸੀ।
ਕਿੰਨੇ ਕੁ ਬੰਦੇ ਸੀ ਲਗਭਗ ਇਹ ਸਾਰੇ ਜਿਹੜੇ?
ਇਹ ਬੰਦੇ ਆਪਾਂ 10 ਤਾਂ ਅਰੈਸਟ ਕਰ ਲਏ, ਇੱਕ ਰਹਿੰਦਾ ਜਿਹੜੇ ਨਾਮਜ਼ਦ ਆ। ਬੰਦੇ ਅਣਪਛਾਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦੇ ਅਣਪਛਾਤੇ ਸੀ। ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ, ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਦੌਰਾਨ, ਉਹ ਬੰਦੇ ਅਰੈਸਟ ਕਰੇ ਜਾਣਗੇ। ਉਹਦੇ ਬਾਰੇ ਤੁਹਾਨੂੰ ਬਾਅਦ ਚ ਜਾਣਕਾਰੀ ਦੇ। ਨਸ਼ੇ ਬਾਰੇ ਹਜੇ ਇਹਨਾਂ ਦਾ ਚੈੱਕਅਪ ਕਰਾ ਲਾਂਗੇ ਆਪਾਂ, ਹਜੇ ਤਾਂ ਅਰੈਸਟ ਹੀ ਕੀਤੇ ਆ, ਮੁੱਢਲੀ ਪੁੱਛਗਿੱਛ।
ਤੁਹਾਡੇ ਮੁਤਾਬਿਕ ਜਿੰਨੀ ਤੁਸੀਂ
ਸਾਡੇ ਕੋਲ ਇਹ ਮਤਲਬ ਕਸਟਡੀ 'ਚ ਨੇ। ਜੇ ਚਿੱਟੇ ਵਾਲੀ ਗੱਲ ਹੁੰਦੀ, ਕਿਸੇ ਨੂੰ ਕੋਈ ਤੋੜ ਲੱਗਦੀ, ਫਿਲਹਾਲ ਇਹੋ ਜਿਹੀ ਗੱਲ ਕੋਈ ਧਿਆਨ 'ਚ ਨਹੀਂ ਆਈ। ਜੇ ਕੋਈ ਹੋਊਗੀ ਤਾਂ ਉਹ ਦੇਖ ਲਾਂਗੇ।
ਸਰ, ਕਈ
ਰਾਜਨੀਤਿਕ ਵੀ ਕਾਫੀ ਮੁੱਦਾ ਬਣ ਰਿਹਾ।
ਨਹੀਂ, ਰਾਜਨੀਤੀ ਤਾਂ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ ਮੈਂ ਤੁਹਾਨੂੰ ਉਹੀ ਬੇਨਤੀ ਕਰੀ ਆ ਵੀ ਪੁੱਛਗਿੱਛ ਕਰਾਂਗੇ।
ਸਰ, ਪੀੜਤ
ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੇਨ ਮੁਲਜ਼ਮ ਹੁਣ ਫੜਿਆ, ਅੱਜ ਫੜਿਆ ਸੀ। ਪੁੱਛਗਿੱਛ ਕਰਕੇ ਜੋ ਵੀ ਹੋਇਆ, ਕੋਈ ਗੱਡੀ ਆ, ਕੋਈ ਟੂ ਵੀਲਰ ਆ, ਕੋਈ ਵੀ ਮੁਲਜ਼ਮ ਆ, ਕੋਈ ਵੀ ਚੀਜ਼ ਵਰਤੀ ਆ, ਉਹਨੂੰ ਬਖਸ਼ਾਂਗੇ ਨਹੀਂ ਔਰ ਤੁਹਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰਾਂਗੇ।
ਹੁਣ ਸਾਰੇ
ਹੋਰ ਵੀ ਪਿੰਡ ਦੇ ਹੈਗੇ ਨੇੜੇ ਆ, ਮਹਿਮਾ ਸਰਜਾ ਪਿੰਡ ਦੇ ਵੀ ਦੱਸਿਆ ਇਹਨਾਂ ਨੇ ਪੁੱਛਗਿੱਛ ਤੇ, ਉਹ ਅਸੀਂ ਤਸਦੀਕ ਕਰਕੇ ਵੀ ਕਿਹੜੇ ਬੰਦੇ ਨੇ, ਉਹਨਾਂ ਨੂੰ ਵੀ ਅਰੈਸਟ ਕਰਾਂਗੇ। ਨਹੀਂ, ਇਹੋ ਜਿਹੀ ਗੱਲ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਇਹਦੇ ਬਾਰੇ, ਨਾ ਹੀ ਮੈਨੂੰ ਕਿਸੇ ਐਸਐਚਓ ਸਾਹਿਬ ਬੈਠੇ, ਡਿਪਟੀ ਸਾਹਿਬ ਬੈਠੇ ਆ, ਕੋਈ ਇਹਨਾਂ ਨੇ ਦੱਸੀ ਨਹੀਂ ਕੋਈ ਪ੍ਰੈਸ਼ਰ ਵਾਲੀ ਗੱਲ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਰ, ਫਿਰ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੈਗੇ ਹੋ ਵੀ 10 ਬੰਦੇ ਤੁਸੀਂ ਫੜ ਲਏ, ਤੇ ਹੁਣ ਕਿੰਨੇ ਰਹਿ ਗਏ ਦੋਸ਼ੀ ਹੋਰ?
ਹਾਂਜੀ ਹਾਂਜੀ। ਇਹਨਾਂ ਦੀ ਪੁੱਛਗਿੱਛ ਤੇ ਨਾਮਜ਼ਦ ਹੋਣਗੇ ਕੁਛ। ਇਹਨਾਂ ਨੇ ਬੰਦੇ ਦੇਖੋ, FIR ਦੇ ਵਿੱਚ ਤਾਂ ਸੱਤ ਹੀ ਲਿਖਾਏ ਸੀ, ਚਾਰ ਅਸੀਂ ਹੋਰ ਨਾਮਜ਼ਦ ਕਰਕੇ 11 ਕਰ ਲਏ, ਜਿਨ੍ਹਾਂ ਚੋਂ 10 ਫੜ ਲਏ। ਹੋਰ ਵੀ ਇਹਨਾਂ ਤੋਂ ਹੁਣ ਪੁੱਛਗਿੱਛ ਕਰਾਂਗੇ, ਜਿਹੜੇ ਹੋਰ ਬੰਦੇ ਆ ਜਿਹੜੇ ਉਹਨਾਂ ਨੇ ਮੌਕੇ ਤੇ ਨਹੀਂ ਸ਼ਨਾਖਤ ਕਰੇ ਸੀ, ਉਹ ਅਸੀਂ ਹੁਣ ਸ਼ਨਾਖਤ ਕਰਕੇ ਫੜਾਂਗੇ ਉਹਨਾਂ ਨੂੰ।
ਜਿਹੜੇ ਅੱਜ ਫੜੇ ਹੈਗੇ ਸਰ?
ਕੋਈ ਮਤਲਬ ਪੜ੍ਹ ਕੇ ਮੈਟ੍ਰਿਕ ਕਰਕੇ ਹਟ ਗਿਆ, ਕੋਈ ਮਿਹਨਤ ਮਜ਼ਦੂਰੀ ਦਾ ਕਰਦੇ ਆ, ਜਿਵੇਂ ਇਸ ਤਰ੍ਹਾਂ ਕਰਦੇ।
ਕਾਰਨ ਕੀ ਹੋਇਆ ਜਿਹੜਾ ਐਡਾ ਵੱਡਾ ਜਿਹੜਾ ਮਤਲਬ ਸਟੈਪ ਚੱਕਿਆ ਨੇ? ਕਾਰਨ ਕੀ ਹੋਇਆ?
ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰ ਗਏ ਏਡਾ ਵੱਡਾ ਸਟੈਪ, ਕਾਨੂੰਨ ਬਾਰੇ ਨੌਲੇਜ ਹੀ ਨਹੀਂ ਹੈ। ਤਾਂ ਇਹ ਤਾਂ ਸਮਝਦੇ ਵੀ ਸਾਡਾ ਘਰ ਆ, ਇਸ ਤਰ੍ਹਾਂ ਕਰਤਾ, ਅਸੀਂ ਵੀ ਕਰਤਾ। ਹਾਲਾਂਕਿ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਵੀ ਇਹਦਾ ਘਰ ਤੋੜਿਆ ਦੋਸ਼ੀ ਦਾ, ਇਹਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ। ਅੱਜ ਦੱਸਿਆ ਸਾਨੂੰ ਇਹਨੇ।
ਜੇ ਇਹ ਕਹਿ ਰਹੇ
ਵੇਚਣ ਵਾਲਾ ਤਾਂ ਦੇਖੋ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ, ਜੇ ਵੇਚਦੇ ਹੋਣਗੇ ਪਹਿਲਾਂ ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ। ਜੇ ਹੁਣ ਉਹਨਾਂ ਨੇ ਇਤਲਾਹ ਦਿੱਤੀ ਆ, ਨਸ਼ੇ ਵਾਲੀ ਗੱਲ ਕਰੀ ਆ, ਅਸੀਂ ਇਹਨਾਂ ਤੋਂ ਆਹ ਪੁੱਛਗਿੱਛ ਵੀ ਕਰਾਂਗੇ ਹੁਣ ਇਹਦੇ ਬਾਰੇ, ਨਸ਼ੇ ਬਾਰੇ ਜੇ ਕੋਈ ਗੱਲ ਸਾਹਮਣੇ ਆਈ। ਜੇ ਕੋਈ ਸੱਜਣ ਹੋਰ ਸਾਨੂੰ ਇਤਲਾਹ ਦੇਣਾ ਚਾਹੁੰਦਾ ਨਸ਼ੇ ਬਾਰੇ, ਉਹਦਾ ਨਾਂ ਵੀ ਗੁਪਤ ਰੱਖਿਆ ਜਾਊਗਾ, ਸਾਨੂੰ ਮਿਲ ਕੇ ਜਾਂ ਫੋਨ ਤੇ ਦੱਸ ਸਕਦਾ, ਤੁਹਾਡੇ ਜ਼ਰੀਏ ਮੈਂ ਬੇਨਤੀ ਕਰੂੰਗਾ।
ਸਰ, ਇਹਨਾਂ ਲੋਕਾਂ ਦੀ ਉਮਰ ਵਗੈਰਾ ਕਿੰਨੇ ਕਿੰਨੀ ਉਮਰ ਚ, ਕਿੰਨੀ ਕੁ ਉਮਰ ਦੇ?
ਉਮਰ ਨੌਜਵਾਨ ਹੀ ਨੇ, ਨੌਜਵਾਨ 18 ਤੋਂ ਉੱਪਰ ਨੇ ਸਾਰੇ, ਨੌਜਵਾਨ ਉਮਰ।
ਸਰ,
ਉਹ ਵਾਲੀ ਗੱਲ ਕਿਤੇ ਸਾਹਮਣੇ ਨਹੀਂ ਆਈ, ਕਿਉਂਕਿ ਉੱਥੇ ਨਾ ਤਾਂ ਕੋਈ ਸੀਸੀਟੀਵੀ ਕੈਮਰਾ ਹੈ, ਨਾ ਹੀ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਆ। ਇਹਨਾਂ ਦੀ ਪੁੱਛਗਿੱਛ ਤੋਂ ਹੀ ਹਜੇ ਚਾਰ ਬੰਦੇ ਸਾਨੂੰ ਹੋਰ ਪਤਾ ਲੱਗਿਆ ਸੀ, ਅਸੀਂ ਅਰੈਸਟ ਕਰ ਲਏ। ਹੋਰ ਵੀ ਮੁਲਜ਼ਮ ਅਣਪਛਾਤੇ ਹੋਣਗੇ, ਜਿਹਨੂੰ ਅਸੀਂ ਪੁੱਛਗਿੱਛ ਕਰਕੇ ਟਰੇਸ ਕਰਕੇ ਗ੍ਰਿਫਤਾਰ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ?
ਪੂਰੇ ਮਤਲਬ ਸਖਤ ਸੈਕਸ਼ਨ ਲਾਏ ਆ। ਜੋ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ, ਬਹੁਤ ਮਤਲਬ ਘਿਨਾਉਣਾ ਜੁਰਮ ਕੀਤਾ ਇਸ ਤਰ੍ਹਾਂ ਦਾ, ਉਹ ਸਾਰੇ ਸੈਕਸ਼ਨ ਲਾ ਕੇ ਕਾਰਵਾਈ ਕੀਤੀ ਜਾਵੇ। ਬਿਲਕੁਲ ਦੇਖਾਂਗੇ, ਐਸਐਚਓ ਸਾਹਿਬ ਕੋਲੇ ਹੀ ਬੈਠੇ ਆ, ਇਹਨਾਂ ਦੇ ਕਹਿਣ ਮੁਤਾਬਕ ਕੋਈ ਨਹੀਂ ਇਤਲਾਹ ਆਈ। ਜੇਕਰ ਇਹੋ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਆ, ਭਲਾ ਕੋਈ ਕਿਸੇ ਲੈਵਲ ਤੇ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਜਿਹੜਾ
ਉਹ ਤਾਂ ਹੁਣ ਅੱਗੇ ਜੋ ਮਤਲਬ ਕਾਨੂੰਨੀ ਕਾਰਵਾਈ ਬਣਦੀ ਹੈ, ਕਾਨੂੰਨ ਮੁਤਾਬਕ ਜੋ ਹੋਏਗਾ ਉਹ ਕਰਾਂਗੇ, ਬਿਲਕੁਲ ਕਰਾਂਗੇ। ਉਹ ਕੁਝ ਗੱਲਾਂ ਕੋਰਟ ਤੇ ਆ ਜਾਂਦੀਆਂ, ਉਹ ਕੋਰਟ ਨੇ ਕਰਨੀਆਂ।